ਹਾਂਜੀ, ਕਿੱਦਾਂ ਪੰਜਾਬੀਓ? ਅੱਜ ਤੁਹਾਨੂੰ ਆਪਾਂ ਟੀਵੀ ਦੇ ਐਡ ਦੇ ਬਾਰੇ ਦੱਸਾਂਗੇ ਕਿ ਜਿਹੜੀ ਟੀਵੀ ਦੇ ਵਿੱਚ ਐਡਸ ਚੱਲਦੀਆਂ ਨੇ ਉਹ ਅਸਲ ਦੇ ਵਿੱਚ ਬਣਦੀਆਂ ਕਿਵੇਂ ਨੇ ਤੇ ਇਹਦੇ ਪਿੱਛੇ ਕਿੰਨੀ ਕੁ ਸੱਚਾਈ ਆ। ਤੁਸੀਂ ਅਕਸਰ ਹੀ ਟੀਵੀ ਤੇ ਵੇਖਿਆ ਹੋਣਾ ਕਿ ਅਜੇ ਦੇਵਗਨ ਜਿਹੜਾ ਵਿਮਲ ਖਾਂਦਾ ਵਾ, ਕੀ ਉਹ ਸੱਚੀ ਖਾਂਦਾ ਵਾ, ਜਾਂ ਫਿਰ ਕੋਲਡ ਡਰਿੰਕ ਦੀ ਐਡ ਦੇ ਵਿੱਚ ਜਿਹੜੀ ਬਰਫ਼ ਪਾਈ ਜਾਂਦੀ ਆ, ਕੀ ਉਹ ਅਸਲੀ ਹੁੰਦੀ ਆ, ਤੇ ਕਿਵੇਂ ਪੰਜ ਰੁਪਏ ਦੇ ਚਿਪਸ ਦੀ ਐਡ ਨੂੰ ਬਣਾਉਣ ਦੇ ਲਈ ਕਰੋੜਾਂ ਰੁਪਏ ਲੱਗ ਜਾਂਦੇ ਆ। ਇਹ ਸਾਰਾ ਕੁਝ ਜਾਣੋਗੇ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਪੂਰਾ ਜਰੂਰ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਯਾਰ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰ ਲਿਓ, ਕਿਉਂਕਿ ਇੱਥੇ ਤੁਹਾਨੂੰ ਤੁਹਾਡੀਆਂ ਮਨਪਸੰਦ ਵੀਡੀਓ ਦੇਖਣ ਨੂੰ ਅਕਸਰ ਹੀ ਮਿਲਦੀਆਂ ਰਹਿੰਦੀਆਂ ਨੇ। ਚਲੋ ਵੀਡੀਓ ਨੂੰ ਹੁਣ ਸ਼ੁਰੂ ਕਰਦੇ ਹਾਂ ਆਪਾਂ, ਜਿਹਦਾ Title ਵਾ How T V ads are made. Number ਅੱਠ, ਮਸਾਲਾ ਐਡਸ। ਆਪਾਂ ਅਕਸਰ ਹੀ ਟੀਵੀ ਦੇ ਵਿੱਚ ਮਸਾਲੇ ਦੀ ਐਡਸ ਨੂੰ ਚੱਲਦੇ ਤਾਂ ਆਮ ਹੀ ਦੇਖਦੇ ਹਾਂ, ਪਰ ਇਸ ਐਡ ਦੇ ਵਿੱਚ ਜਿਹੜੇ ਮਸਾਲੇ ਹੁੰਦੇ ਨੇ ਉਹ ਅਸਲ ਦੇ ਵਿੱਚ ਬਿਲਕੁਲ ਹੀ ਨਕਲੀ ਹੁੰਦੇ ਨੇ, ਕਿਉਂਕਿ ਐਡ ਦੇ ਵਿੱਚ ਜਿਹੜੀਆਂ ਲਾਲ ਮਿਰਚਾਂ ਤੇ ਹਲਦੀ ਆਪਾਂ ਨੂੰ ਦਿਖਾਈ ਜਾਂਦੀ ਆ ਉਹ ਸਿਰਫ ਇੱਕ ਕਲਰਫੁਲ ਰੰਗ ਵਾਲੇ ਪਾਊਡਰ ਹੁੰਦੇ ਨੇ, ਕਿਉਂਕਿ ਅਸਲ ਦੇ ਵਿੱਚ ਮਸਾਲੇ ਤਾਂ ਇੰਨੇ ਜ਼ਿਆਦਾ ਬ੍ਰਾਈਟ ਕਲਰ ਦੇ ਹੁੰਦੇ ਹੀ ਨਹੀਂ। ਤੇ ਜਦੋਂ ਕਦੇ ਐਡ ਦੇ ਵਿੱਚ ਸਬਜ਼ੀ ਬਣਦੀ ਦਿਖਾਉਂਦੇ ਆ ਤਾਂ ਉਹਦੇ ਉੱਪਰ ਵੀ ਜਿਹੜੇ ਮਸਾਲੇ ਛਿੜਕਦੇ ਆ ਉਹ ਵੀ ਬਿਲਕੁਲ ਨਕਲੀ ਹੀ ਹੁੰਦੇ ਨੇ, ਤਾਂ ਜੋ ਸਬਜ਼ੀ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੀ ਲੱਗੇ। ਤੇ ਉੱਪਰ ਦੀ ਜਿਹੜੇ ਐਕਟਰ ਨੇ ਉਹ ਇਹ ਸਬਜ਼ੀ ਨੂੰ ਖਾਂਦੇ ਨਹੀਂ, ਸਿਰਫ ਖਾਣ ਦਾ ਦਿਖਾਵਾ ਹੀ ਕਰਦੇ ਨੇ, ਕਿਉਂਕਿ ਇਹ ਸਬਜ਼ੀਆਂ ਅਸਲ 'ਚ ਖਾਣ ਲਾਇਕ ਹੁੰਦੀਆਂ ਹੀ ਨਹੀਂ ਦੋਸਤੋ। ਨੰਬਰ ਸੱਤ, ਹੇਅਰ ਪ੍ਰੋਡਕਟ। ਹੇਅਰ ਪ੍ਰੋਡਕਟ ਦੀ ਐਡ ਦੇ ਵਿੱਚ ਦੋਸਤੋ ਇਹ ਗ੍ਰੀਨ ਸਕਰੀਨ ਦਾ ਇਸਤੇਮਾਲ ਕਰਦੇ ਆ, ਜਿਹੜੀ ਕਿ ਇਸ ਤਰੀਕੇ ਨਾਲ ਇੱਕ ਸੋਟੀ ਦੀ ਮਦਦ ਦੇ ਨਾਲ ਇਹ ਵਾਲਾਂ ਨੂੰ ਹਿਲਾਉਂਦੇ ਆ ਤੇ ਸਿੰਪਲ ਵੀਡੀਓ ਨੂੰ ਐਡਿਟ ਕਰਨ ਤੋਂ ਬਾਅਦ ਇਹ ਉਸ ਇਨਸਾਨ ਨੂੰ ਗਾਇਬ ਕਰ ਦਿੰਦੇ ਨੇ ਜਿਹੜਾ ਵਾਲਾਂ ਨੂੰ ਹਿਲਾਉਂਦਾ ਵਾ ਹਰੇ ਰੰਗ ਦੇ ਕੱਪੜੇ ਪਾ ਕੇ। ਤੇ ਇੱਥੇ ਲਾਈਟਾਂ ਦੀ ਕੋਈ ਕਮੀ ਹੁੰਦੀ ਹੀ ਨਹੀਂ, ਕਿਉਂਕਿ ਇਹ ਇਨਡੋਰ ਸ਼ੂਟ ਕਰਦੇ ਆ ਤੇ ਇਹਨਾਂ ਦੇ ਇੰਨੇ ਜ਼ਿਆਦਾ ਵਾਲ ਇਸ ਕਰਕੇ ਘੈਂਟ ਲੱਗਦੇ ਆ ਕਿਉਂਕਿ ਇਹ ਅੱਧਾ ਅੱਧਾ ਘੰਟਾ ਲਾ ਕੇ ਤਾਂ ਵਾਲਾਂ ਨੂੰ ਸੈੱਟ ਕਰਦੇ ਆ। ਤੇ ਟੀਵੀ ਦੇ ਐਡ ਦੇ ਵਿੱਚ ਇਹ ਐਕਟਰ ਇਹ ਕਹਿੰਦੇ ਨੇ ਕਿ ਇਹਨਾਂ ਦੇ ਇੰਨੇ ਜ਼ਿਆਦਾ ਵਧੀਆ ਵਾਲ ਇਸ ਕਰਕੇ ਹੋਏ ਨੇ ਕਿਉਂਕਿ ਇਹ ਆਹ ਵਾਲਾ ਪ੍ਰੋਡਕਟ ਨੂੰ ਯੂਜ਼ ਕਰਦੇ ਆ, ਸੋ ਤੁਸੀਂ ਵੀ ਯੂਜ਼ ਕਰੋ। ਨੰਬਰ ਛੇ, Vimal Ad। ਹੁਣ ਤੁਸੀਂ ਬਿਮਲ ਦੀ ਐਡ ਤਾਂ ਸੋਸ਼ਲ ਮੀਡੀਆ ਜਾਂ ਫਿਰ ਟੀਵੀ ਤੇ ਚੱਲਦੀ ਆਮ ਹੀ ਦੇਖੀ ਹੋਣੀ ਆ, ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਬਿਮਲ ਦੀ ਐਡ ਦੇ ਵਿੱਚ ਜਿਹੜਾ ਬਿਮਲ ਆਪਾਂ ਨੂੰ ਦਿਖਾਇਆ ਜਾਂਦਾ ਅਸਲ ਦੇ ਵਿੱਚ ਉਹ ਬਿਮਲ ਦਾ ਗੁਟਕਾ ਹੁੰਦਾ ਹੀ ਨਹੀਂ। ਬਿਮਲ ਦੀ ਜਗ੍ਹਾ ਦੇ ਉੱਤੇ ਇਹ ਲੋਕ ਮਿਲਕ ਪਾਊਡਰ ਜਾਂ ਫਿਰ ਖਾਲੀ ਪੈਕੇਟ ਦੀ ਹੀ ਵਰਤੋਂ ਕਰਦੇ ਆ। ਇਹਦੇ ਕਈ ਕਾਰਨ ਨੇ। ਸਭ ਤੋਂ ਪਹਿਲਾ ਕਾਰਨ ਤਾਂ ਇਹ ਆ ਕਿ ਐਕਟਰ ਇਹ ਪਾਨ ਮਸਾਲੇ ਨੂੰ ਖਾਣ ਤੋਂ ਮਨਾ ਕਰ ਦਿੰਦੇ ਆ, ਤੇ ਦੂਜਾ ਕਾਰਨ ਇਹ ਆ ਕਿ ਭਰੇ ਹੋਏ ਪੈਕੇਟ ਦੇ ਨਾਲ ਐਕਟਿੰਗ ਕਰਨੀ ਔਖੀ ਹੁੰਦੀ ਆ, ਕਿਉਂਕਿ ਜਦੋਂ ਕੋਈ ਐਕਟਿੰਗ ਕਰਨਗੇ ਤਾਂ ਇਹ ਸਾਰਾ ਗੁਟਕਾ ਡੁੱਲ ਸਕਦਾ। ਜਿਹੜਾ ਕਿ ਐਡ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਨੂੰ ਕੇਸਰ ਦਿਖਾਇਆ ਜਾਂਦਾ, ਅਸਲ ਦੇ ਵਿੱਚ ਇੰਨਾ ਕੇਸਰ ਤਾਂ ਇਹਦੇ ਵਿੱਚ ਹੁੰਦਾ ਹੀ ਨਹੀਂ। ਤੁਸੀਂ ਕਦੇ ਗੌਰ ਨਾਲ ਵੇਖਿਓ ਕਿ ਜਿਹੜੇ ਐਡ ਦੇ ਵਿੱਚ ਬਿਮਲ ਦੇ ਪੈਕੇਟ ਦਿਖਾਏ ਜਾਂਦੇ ਨੇ ਅਸਲ ਦੇ ਵਿੱਚ ਉਹ ਬਿਮਲ ਦੇ ਪੈਕੇਟ ਨਾਲੋਂ ਥੋੜੇ ਸਾਈਜ਼ ਦੇ ਵਿੱਚ ਵੱਡੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਹਵਾ ਭਰੀ ਹੁੰਦੀ ਆ। ਤੇ ਜਾਂ ਕਦੇ ਇਹ ਹਰੀ ਸੌਂਫ ਦੀ ਵਰਤੋਂ ਕਰਦੇ ਆ ਕਿਉਂਕਿ ਉਹਨੂੰ ਇਹ ਐਡਿਟ ਕਰਕੇ ਵਿਮਲ ਦੇ ਪੈਕੇਟ ਵਰਗੇ ਬਣਾ ਕੇ ਪੇਸ਼ ਕਰ ਦਿੰਦੇ ਨੇ। ਨੰਬਰ ਪੰਜ, ਫਰਾਈਆਂ ਦੀ ਐਡ। ਫਰਾਈਆਂ ਦੀ ਐਡ ਨੂੰ ਬਣਾਉਣ ਦੇ ਲਈ ਇਹ ਲੋਕ ਸਪੰਜ ਦੀ ਵਰਤੋਂ ਕਰਦੇ ਆ ਤੇ ਆਮ ਤੌਰ ਤੇ ਜ਼ਿਆਦਾਤਰ ਫਰਾਈਆਂ ਵੀ ਨਕਲੀ ਹੀ ਹੁੰਦੀਆਂ ਨੇ। ਇਹ ਲੋਕ ਸਪੰਜ ਦੇ ਵਿੱਚ ਆਪਣੇ ਦੰਦਾਂ ਵਿੱਚ ਫੇਰਨ ਵਾਲੀ ਟੂਥਪਿਕ ਹੁੰਦੀ ਆ ਜਿਹੜੀ, ਉਹਨੂੰ ਗੱਡ ਕੇ ਉਹਦੇ ਵਿੱਚ ਫਰਾਈਆਂ ਨੂੰ ਲਾ ਦਿੰਦੇ ਆ ਤਾਂ ਜੋ ਫਰਾਈਆਂ ਹੋਰ ਉੱਠੀਆਂ ਉੱਠੀਆਂ ਦਿਖਣ। ਤੇ ਜੇ ਸ਼ੂਟ ਕਦੇ ਜ਼ਿਆਦਾ ਟਾਈਮ ਤੱਕ ਚੱਲਦਾ ਵਾ ਤਾਂ ਇਹ ਨਕਲੀ ਫਰਾਈਆਂ ਦੀ ਵਰਤੋਂ ਕਰਦੇ ਆ ਤਾਂ ਜੋ ਫਰਾਈਆਂ ਢਿੱਲੀਆਂ ਨਾ ਪੈਣ ਤੇ ਫਰੈਸ਼ ਫਰੈਸ਼ ਲੱਗਣ। ਨੰਬਰ ਚਾਰ, ਆਈਸ ਕਿਊਬ ਦੀ ਐਡ। ਤੁਸੀਂ ਕੋਲਡ ਡਰਿੰਕ ਦੀ ਐਡ ਦੇ ਵਿੱਚ ਆਈਸ ਕਿਊਬ ਤਾਂ ਆਮ ਹੀ ਦੇਖੀ ਹੋਣੀ ਆ, ਅਸਲ ਦੇ ਵਿੱਚ ਉਹ ਆਈਸ ਕਿਊਬ ਪਲਾਸਟਿਕ ਦੀ ਹੁੰਦੀ ਆ। ਉਹਦਾ ਕਾਰਨ ਇਹ ਆ ਕਿ ਕਈ ਵਾਰ ਐਡ ਨੂੰ ਸ਼ੂਟ ਕਰਨ ਦੇ ਵਿੱਚ ਬਹੁਤ ਜ਼ਿਆਦਾ ਸਮਾਂ ਲੱਗਦਾ ਤੇ ਇੰਨੇ ਵਿੱਚ ਤਾਂ ਨਾਰਮਲ ਆਈਸ ਕਿਊਬ ਤਾਂ ਪਿਘਲ ਹੀ ਜਾਊਗੀ, ਇਸ ਕਰਕੇ ਇਹਦੀ ਜਗ੍ਹਾ ਦੇ ਉੱਤੇ ਪਲਾਸਟਿਕ ਆਈਸ ਕਿਊਬ ਦੀ ਵਰਤੋਂ ਕਰਦੇ ਆ ਤੇ ਪਲਾਸਟਿਕ ਦੇ ਆਈਸ ਕਿਊਬ ਨਾਰਮਲ ਬਰਫ਼ ਨਾਲੋਂ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਸ ਕਰਕੇ ਇਸ ਦੇ ਉੱਤੇ ਪਾਣੀ ਛਿੜਕਿਆ ਜਾਂਦਾ ਤਾਂ ਜੋ ਦੇਖਣ ਨੂੰ ਇੰਜ ਲੱਗੇ ਕਿ ਇਹ ਪਾਣੀ ਬਰਫ਼ ਦੀ ਵਜ੍ਹਾ ਕਰਕੇ ਉੱਤੇ ਆਇਆ ਵਾ ਤੇ ਇਹ ਐਡ ਹੋਰ ਵੀ ਜ਼ਿਆਦਾ ਰੀਅਲ ਲੱਗੇ। ਨੰਬਰ ਤਿੰਨ, ਪੋਟੈਟੋ ਚਿਪਸ। ਦੋਸਤੋ, ਪੋਟੈਟੋ ਚਿਪਸ ਦੀ ਐਡ ਆਪਾਂ ਨੂੰ ਦੇਖਣ ਨੂੰ ਬਹੁਤ ਹੀ ਜ਼ਿਆਦਾ ਸਿੰਪਲ ਲੱਗਦੀ ਆ ਤੇ ਇਹ ਐਡ ਦੇਖਣ ਨੂੰ ਐਵੇਂ ਲੱਗਦੀ ਆ ਕਿ ਇਸ ਐਡ ਨੂੰ ਬਣਾਉਣ ਦੇ ਲਈ ਭਲਾ ਕਿੰਨਾ ਕੁ ਖਰਚਾ ਆਇਆ ਹੋਊਗਾ। ਇਹਦੇ ਵਿੱਚ ਨਾ ਤਾਂ ਕੋਈ ਆਮ ਤੌਰ ਤੇ ਬਹੁਤ ਵੱਡਾ ਸੁਪਰਸਟਾਰ ਹੁੰਦਾ ਤੇ ਨਾ ਹੀ ਕੋਈ ਬਾਹਲਾ ਵੱਡਾ ਤਾਮਝਾਮ ਕਰਨਾ ਪੈਂਦਾ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਤਰ੍ਹਾਂ ਦੀਆਂ ਐਡਸ ਨੂੰ ਬਣਾਉਣ ਦੇ ਲਈ ਕਈ ਮਸ਼ੀਨਾਂ ਦੀ ਵਰਤੋਂ ਕਰੀ ਜਾਂਦੀ ਆ, ਜਿਵੇਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਇਸ ਤਰ੍ਹਾਂ ਦੀਆਂ ਐਡਸ ਨੂੰ ਬਣਾਉਣ ਦੇ ਲਈ ਕਾਫੀ ਜ਼ਿਆਦਾ ਖਰਚਾ ਵੀ ਆਉਂਦਾ ਵਾ। ਚਿਪਸ ਵਾਲੀਆਂ ਐਡਸ ਨੂੰ ਬਣਾਉਣ ਦੇ ਲਈ ਕਈ ਵਾਰ ਤਾਂ ਪਲਾਸਟਿਕ ਚਿਪਸ ਦੀ ਵਰਤੋਂ ਕਰੀ ਜਾਂਦੀ ਆ। ਵੈਸੇ ਆਪਾਂ ਨੂੰ ਦੇਖ ਕੇ ਲੱਗਦਾ ਨਹੀਂ ਕਿ ਇਸ ਤਰ੍ਹਾਂ ਦੀਆਂ ਐਡਸ ਨੂੰ ਬਣਾਉਣ ਦੇ ਲਈ ਇੰਨਾ ਝੰਜਟ ਕਰਨਾ ਪੈਂਦਾ। ਅੱਗੇ ਵਧਣ ਤੋਂ ਪਹਿਲਾਂ ਯਾਰ ਤੁਸੀਂ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਸਾਰਾ ਕੁਝ ਪਹਿਲਾਂ ਤੋਂ ਪਤਾ ਸੀ ਜਾਂ ਨਹੀਂ। ਅਗਰ ਵੀਡੀਓ ਵਧੀਆ ਲੱਗ ਰਹੀ ਆ ਤਾਂ ਯਾਰ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਕਿਉਂਕਿ ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ। ਨੰਬਰ ਦੋ, ਬੀਅਰ ਦੀ ਐਡ। ਆ ਜਿਹੜੀ ਬੀਅਰ ਵਾਲੀ ਐਡ ਹੁੰਦੀ ਆ, ਜੇ ਤੁਸੀਂ ਕਦੇ ਇਹ ਵਾਲੀ ਬੀਅਰ ਪੀ ਲਈ ਤਾਂ ਤੁਹਾਡੀ ਜਾਨ ਵੀ ਜਾ ਸਕਦੀ ਆ। ਪਰ ਇਦਾਂ ਕਿਵੇਂ ਹੋ ਸਕਦਾ? ਬੀਅਰ ਦੇ ਨਾਲ ਕਿਸੇ ਦੀ ਜਾਨ ਕਿਵੇਂ ਜਾ ਸਕਦੀ ਆ? ਬੀਅਰ ਦੀ ਐਡ ਦੇ ਵਿੱਚ ਇਸ ਤਰ੍ਹਾਂ ਦਾ ਨਕਲੀ ਕੀ ਹੋ ਸਕਦਾ, ਆਓ ਜਾਣਦੇ ਆ ਇਹਦੇ ਬਾਰੇ। ਐਕਚੁਅਲੀ ਦੇ ਵਿੱਚ ਇਹ ਲੋਕ ਬੀਅਰ ਨੂੰ ਬੋਤਲ 'ਚ ਪਾਉਣ ਤੋਂ ਪਹਿਲਾਂ ਉਹਦੇ ਵਿੱਚ ਸ਼ੈਂਪੂ ਪਾਉਂਦੇ ਆ, ਕਿਉਂਕਿ ਸ਼ੈਂਪੂ ਦੇ ਨਾਲ ਬਹੁਤ ਜ਼ਿਆਦਾ ਝੱਗ ਪੈਦਾ ਹੁੰਦੀ ਆ। ਵੈਸੇ ਤਾਂ ਬੀਅਰ ਦੇ ਵਿੱਚ ਵੀ ਝੱਗ ਬਣਦੀ ਆ, ਪਰ ਉਹ ਝੱਗ ਕੁਝ ਟਾਈਮ ਬਾਅਦ ਚਲੀ ਜਾਂਦੀ ਆ, ਪਰ ਜਿਹੜੀ ਸ਼ੈਂਪੂ ਵਾਲੀ ਝੱਗ ਹੁੰਦੀ ਆ ਉਹ ਜਲਦੀ ਜਾਂਦੀ ਨਹੀਂ, ਕਿਉਂਕਿ ਐਡ ਨੂੰ ਸ਼ੂਟ ਕਰਨ ਦੇ ਵਿੱਚ ਆਸਾਨੀ ਹੁੰਦੀ ਆ। ਤੇ ਕਈ ਵਾਰ ਤਾਂ ਇਹ ਲੋਕ ਬੀਅਰ ਦੀ ਜਗ੍ਹਾ ਤੇ ਪੈਟਰੋਲ ਦੀ ਵਰਤੋਂ ਕਰਦੇ ਆ, ਕਿਉਂਕਿ ਪੈਟਰੋਲ ਬੀਅਰ ਨਾਲੋਂ ਦੇਖਣ ਨੂੰ ਜ਼ਿਆਦਾ ਕਲਰਫੁਲ ਲੱਗਦਾ। ਨੰਬਰ ਇੱਕ, ਫਰੂਟਾਂ ਦੀ ਐਡ। ਤੁਸੀਂ ਅਕਸਰ ਹੀ ਦੇਖਿਆ ਹੋਣਾ ਕਿ ਜਿਹੜੇ ਫਰੂਟ ਆਪਾਂ ਟੀਵੀ ਦੀ ਐਡ ਦੇ ਵਿੱਚ ਦੇਖਦੇ ਆ ਉਹ ਯਾਰ ਦੇਖਣ ਨੂੰ ਬਹੁਤ ਜ਼ਿਆਦਾ ਚਮਕਦੇ ਹੁੰਦੇ ਨੇ, ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਉਹ ਚਮਕਦੇ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਉੱਤੇ ਵੀ ਹੇਅਰ ਸਪਰੇਅ ਮਾਰੀ ਜਾਂਦੀ ਆ ਤੇ ਜਾਂ ਫਿਰ ਕਦੇ-ਕਦੇ ਇਹਨਾਂ ਦੇ ਉੱਤੇ ਨੇਲ ਪਾਲਿਸ਼ ਦੀ ਵਰਤੋਂ ਕਰੀ ਜਾਂਦੀ ਆ, ਜਿਹੜੇ ਕਿ ਫਰੂਟ ਦੇਖਣ ਨੂੰ ਆਪਾਂ ਨੂੰ ਬਹੁਤ ਜ਼ਿਆਦਾ ਸ਼ਾਈਨ ਕਰਦੇ ਆ। ਪਰ ਆਮ ਤੌਰ ਦੇ ਉੱਤੇ ਹੇਅਰ ਸਪਰੇਅ ਦੀ ਵਰਤੋਂ ਵੱਧ ਕਰੀ ਜਾਂਦੀ ਆ, ਕਿਉਂਕਿ ਇਹ ਇੱਕ ਤਾਂ ਸਸਤੀ ਪੈਂਦੀ ਆ ਤੇ ਦੂਜੇ ਨੰਬਰ ਤੇ ਲਾਉਣੀ ਵੀ ਸੌਖੀ ਆ। ਤੇ ਇਹਨਾਂ ਐਡਾਂ ਨੂੰ ਹੋਰ ਵੀ ਵਧੀਆ ਦਿਖਾਉਣ ਦੇ ਲਈ ਇਹ ਕੀ ਕੁਝ ਕਰ ਜਾਂਦੇ ਆ, ਇਹ ਤਾਂ ਹੁਣ ਰੱਬ ਹੀ ਜਾਣਦਾ। ਤੇ ਹੁਣ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਐਡ ਵਾਲੇ ਆਪਾਂ ਨੂੰ ਕਿਵੇਂ ਖਿੱਚਦੇ ਆ ਆਪਣੇ ਵੱਲ। ਤੇ ਅੱਗੇ ਤੋਂ ਐਡ ਨੂੰ ਦੇਖ ਕੇ ਡਿਸੀਜਨ ਲੈਣ ਤੋਂ ਪਹਿਲਾਂ ਸੌ ਵਾਰੀ ਸੋਚਿਆ ਕਰੋ ਤੇ ਥੋੜੀ ਜਿਹੀ ਆਪਣੇ ਦਿਮਾਗ ਦੀ ਵੀ ਵਰਤੋਂ ਕਰਿਆ ਕਰੋ ਯਾਰ। ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਆਪਣੀ ਪਸੰਦ ਆਈ ਹੋਊਗੀ। ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਮਿਲਦੀਆਂ ਰਹਿਣ।